ਕਿਸਾਨਾਂ ਨਾਲ ਜੁੜੀ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਆ, ਜਿਸ ਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਫਲਾਈਓਵਰ ਤੇ ਜਵਾਨਾਂ ਤੇ ਕਿਸਾਨਾਂ ਦਾ ਟਾਕਰਾ ਹੋ ਗਿਆ ਹੈ। ਹਾਂਜੀ, ਦੱਸ ਦਈਏ ਕਿਸਾਨਾਂ ਤੇ ਜਵਾਨਾਂ ਦਾ ਟਾਕਰਾ ਹੋ ਗਿਆ ਹੈ। ਕਿਸਾਨ ਲਗਾਤਾਰ ਜਵਾਨਾਂ ਦਾ ਡਟ ਕੇ ਸਾਹਮਣਾ ਕਰ ਰਹੇ ਨੇ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲਗਾਤਾਰ ਜਵਾਨ ਕਿਸਾਨਾਂ ਤੇ ਗੋਲੀਬਾਰੀ ਕਰ ਰਹੇ ਨੇ। ਲਗਾਤਾਰ ਜਵਾਨ ਕਿਸਾਨਾਂ ਤੇ ਗੋਲੀਬਾਰੀ ਕਰ ਰਹੇ ਨੇ ਤੇ ਕਿਸਾਨ ਜਵਾਨਾਂ ਦੀ ਗੋਲੀਬਾਰੀ ਦਾ ਸਾਹਮਣਾ ਕਰ ਰਹੇ ਨੇ ਤੇ ਕਿਸਾਨ ਬੁਲੰਦ ਹੌਸਲਿਆਂ ਨਾਲ ਕਹਿ ਰਹੇ ਨੇ, ਆਜੋ ਕੇਰਾਂ ਜਿਹੜਾ ਤਕੜਾ ਹੋਊਗਾ ਲੰਘ ਜਾਊਗਾ, ਜੇ ਮਾੜੀ ਮੋਟੀ ਅਣਖ ਹੈਗੀ ਆ ਤਾਂ ਆਜੋ ਹੱਥੋਂ ਹੱਥੀ। ਇਹ ਸਿੱਧੀਆਂ ਤਸਵੀਰਾਂ ਫਲਾਈਓਵਰ ਦੀਆਂ ਨੇ, ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਫਲਾਈਓਵਰ ਦੀਆਂ। ਜਵਾਨਾਂ ਅੱਗੇ ਕਿਸਾਨ ਡਟ ਗਏ ਨੇ।
ਉਹ ਦਮ ਹੈ ਨਹੀਂਗਾ। ਉਹ ਟਰੈਕਟਰ ਉਹ ਆ ਜਾ, ਹੱਥੋਂ ਹੱਥੀ ਕਰਕੇ ਦੇਖ ਲੈਂਦੇ ਆ, ਜਿਹੜਾ ਤਕੜਾ ਹੋਊ ਲੰਘ ਜਾਊਗਾ। ਆ ਜਾ ਹੱਥੋਂ ਹੱਥੀ। ਓਏ ਭਲਵਾਨਾ, ਦੁਰ ਫਟੇ ਮੂੰਹ ਤੇਰੇ ਜੰਮਣ ਵਾਲੀ ਦੇ, ਦੁਰ ਫਟੇ ਮੂੰਹ ਤੇਰੇ ਜੰਮਣ ਵਾਲੀ ਦੇ। ਤੇਰੇ ਤੇਰੇ ਵੱਲ ਨੂੰ ਮੋੜਤਾ, ਤੇਰੇ ਵੱਲ ਨੂੰ ਐਨੂੰ ਹੀ ਆਉਣਾ ਇਹ। ਉਹ ਤੇਰੀ ਜੰਮਣ ਵਾਲੀ ਦੇ ਤੇਰੀ ਦੇ। ਜੇ ਮਾੜੀ ਮੋਟੀ ਅਣਖ ਹੈਗੀ ਆ ਨਾ, ਦੇ ਸੂਬੇ ਦੇ ਆ, ਆ ਜਾਓ ਹੱਥੋਂ ਹੱਥੀ।